ਨੂੰ ਸਤਿ ਸ੍ਰੀ ਅਕਾਲ ਜੀ। ਬਹੁਤ ਸਾਰੇ ਵੀਰਾਂ ਦੇ ਨਾ ਮੈਸੇਜ ਆਉਂਦੇ ਨੇ ਵੀ ਸਾਨੂੰ ਦੱਸੋ ਅਸੀਂ ਕਿੱਦਾਂ ਆ ਸਕਦੇ ਹਾਂ ਬਾਹਰ। ਸੋ ਮੈਂ ਇਹ ਤੇ ਕਹਿਣਾ ਮੇਰੇ ਵਾਸਤੇ ਮੁਸ਼ਕਲ ਆ ਵੀ ਤੁਸੀਂ ਕਿੱਦਾਂ ਆ ਸਕਦੇ, ਕਿਉਂਕਿ ਹਰ ਇੱਕ ਦੇ ਹਾਲਾਤ ਵੱਖੋ ਵੱਖ ਨੇ। ਪਰ ਮੈਂ ਸਾਰਿਆਂ ਨੂੰ ਇੱਕ ਗੱਲ ਜ਼ਰੂਰ ਕਹੂੰਗਾ ਵੀ ਤੁਸੀਂ ਜਿੱਦਾਂ ਵੀ ਆਉਣਾ ਵਾ ਨਾ ਮੇਰੇ ਵੀਰ, ਜਦੋਂ ਵੀ ਆਓ ਕੋਈ ਨਾ ਕੋਈ ਕੰਮ ਸਿੱਖ ਕੇ ਆਓ। ਕੋਈ ਇਲੈਕਟ੍ਰੀਸ਼ੀਅਨ, ਕੋਈ ਪਲੰਬਰ ਦਾ, ਕੋਈ JCB ਚਲਾਉਣੀ, ਕੋਈ ਆਪਣਾ ਮਤਲਬ ਕੋਈ ਨਾ ਕੋਈ ਕੰਮ ਸਿੱਖ ਕੇ ਆਓ ਤੇ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਰਹੂਗਾ। ਚਲੋ ਹੁਣ ਅਜੇ ਬਾਹਰਲੇ ਮੁਲਕਾਂ ਦੇ ਹਾਲਾਤ ਕੰਮਕਾਰ ਦੇ ਕੋਈ ਇੰਨੇ ਵਧੀਆ ਨਹੀਂ ਹੈ, ਪਰ ਸਦਾ ਤੇ ਇਦਾਂ ਨਹੀਂ ਰਹਿਣੇ, ਕਦੇ ਨੇ ਤੇ ਠੀਕ ਹੋਣੇ ਨੇ ਨਾ। ਸੋ ਜੇ ਤੁਹਾਡੇ ਕੋਲ ਕੋਈ ਹੁਨਰ ਆ, ਜੇ ਤੁਹਾਡੇ ਕੋਲ ਕੋਈ ਹੁਨਰ ਹੈਗਾ ਵਾ ਤੇ ਤੁਹਾਡਾ ਮੁੱਲ ਪੂਰਾ ਪਊਗਾ। ਸੋ ਸਾਰਿਆਂ ਨੂੰ ਇੱਕੋ ਬੇਨਤੀ ਆ ਵੀ ਜੇ ਤੁਹਾਡੇ ਕੋਲ ਸਮਾਂ ਹੈ, ਜੇ ਤੁਸੀਂ ਅਜੇ ਪੜ੍ਹ ਰਹੇ ਜੇ, ਪਲੱਸ 2 ਕਰ ਰਹੇ ਜੇ, ਭਾਵੇਂ ਪਾਰਟ ਟਾਈਮ ਹੀ ਕਿਤੇ ਜਾਓ, ਕੰਮ ਜ਼ਰੂਰ ਕੋਈ ਨਾ ਕੋਈ ਸਿੱਖ ਕੇ ਆਓ। ਇੱਥੇ ਕੰਮ ਸਿੱਖੇ ਦਾ ਹੀ ਮੁੱਲ ਜੇ। ਸੋ ਮੈਂ ਕਿਸੇ ਕੰਮ ਨੂੰ ਮਾੜਾ ਚੰਗਾ ਨਹੀਂ ਆਂਹਦਾ, ਪਰ ਜੇ ਤੁਸੀਂ ਕੋਈ ਕੰਮ ਸਿੱਖ ਕੇ ਨਹੀਂ ਆਉਂਦੇ ਤੇ ਫਿਰ ਤੇ ਦਿਹਾੜੀ ਡੱਪਾ ਹੀ ਆ, ਫਿਰ ਸੀਮੈਂਟ ਦੀਆਂ ਬੋਰੀਆਂ ਰਲਾਈ ਜਾਵਾਂਗੇ ਆਪਾਂ ਤੇ ਇਹੋ ਕੁਝ ਹੀ ਆ ਫਿਰ। ਮੈਂ ਮੰਨਣਾ ਵਾਂ ਵੀ ਕੋਈ ਕੰਮ ਜਿਹੜਾ ਵਾ ਉਹ ਵੱਡਾ ਛੋਟਾ ਨਹੀਂ ਹੁੰਦਾ, ਪਰ ਜੇ ਅਸੀਂ ਸਾਰੇ ਇਹੋ ਸੋਚ ਲਈਏ ਤੇ ਫਿਰ ਕੋਈ ਕੰਮ ਕਿੱਦਾਂ ਕੋਈ ਚੱਲੂਗਾ ਨਾ। ਸੋ ਇੱਕੋ ਸਾਰਿਆਂ ਨੂੰ ਬੇਨਤੀ ਆ, ਤੁਸੀਂ ਸਾਰੇ ਭਰਾ ਮੈਸੇਜ ਕਰਦੇ, ਬਹੁਤ ਤੁਹਾਡਾ ਧੰਨਵਾਦ ਹੈ, ਪਰ ਇੱਕ ਬੇਨਤੀ ਇਹ ਆ ਵੀ ਜ਼ਰੂਰ ਕੋਈ ਨਾ ਕੋਈ ਕੰਮ ਸਿੱਖ ਕੇ ਆਓ ਜਦੋਂ ਵੀ ਆਉਣਾ ਵਾ, ਕਿਸੇ ਵੀ ਮੁਲਕ ਜਾਣਾ ਵਾ, ਕਿਸੇ ਵੀ ਮੁਲਕ ਤੁਸੀਂ ਜਾਣਾ ਵਾ ਤੇ ਜੇ ਤੁਹਾਡੇ ਹੱਥ 'ਚ ਹੁਨਰ ਆ ਨਾ, ਮੈਂ ਫੇਰ ਕਹਾਂਗਾ ਵੀ ਅਜੇ ਹਾਲਾਤ ਮਾੜੇ ਨੇ ਕੰਮਾਂ ਕਾਰਾਂ ਦੇ, ਪਰ ਜੇ ਤੁਹਾਡੇ ਹੱਥ 'ਚ ਹੁਨਰ ਆ, ਜਦੋਂ ਵੀ ਹਾਲਾਤ ਸੁਧਰੇ ਫਿਰ ਕੰਮ ਤੁਹਾਨੂੰ ਲੱਭਦਾ ਆਊਗਾ। ਪਰ ਜੇ ਅਸੀਂ ਕੁਛ ਸਿੱਖਿਆ ਨਹੀਂ ਆ ਤੇ ਫਿਰ ਤੇ ਉਹੀ ਆ, ਫਿਰ ਅਸੀਂ ਕੰਮ ਲੱਭਦੇ ਫਿਰਾਂਗੇ। ਸੋ ਮੇਰੇ ਭਰਾ ਕੋਈ ਬੁਰਾ ਨਾ ਮਨਾਇਓ, ਬਹੁਤ ਸਾਰੇ ਮੈਸੇਜ ਕਰਦੇ, ਸਾਰਿਆਂ ਦਾ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।